ਅੱਖਾਂ ਤੋਂ ਹੁਣ ਤੈਨੂੰ ਕੰਮ ਚਲਾਊ ਦਿਖਦਾ ਨਾ ਪੂਰਾ?
ਹਾਂ, ਦਿਖਦਾ ਰਿਹਾ ਇੱਥੇ।
ਬਸ ਫਿਰ ਹੋਰ ਤਾਂ ਦੱਸ, ਨਿਸ਼ਾਨੇ ਲਾਉਣੇ ਨੇ ਤੈਂ?
ਹਾਂ ਜੀ, ਨਾ ਜੀ, ਹਾਂ ਠੀਕ
ਆ ਬਸ। ਓ ਬਾਬਾ, ਬਸ ਉਧਰ ਡਿਊਟੀ ਲੱਗੀ ਸੀ ਪਹਿਲਾਂ ਸਭਾ 'ਚ, ਫਿਰ ਅੰਮ੍ਰਿਤਸਰ।
ਦੇਖੋ ਦੇਖੋ ਮਾੜਾ ਜਿਹਾ।
ਇਹਦੇ ਕਰਦੇ ਅੱਖਾਂ ਲੈ ਲੋਟ ਇਹਦੇ ਅੱਖ ਚੰਗੀ ਤਰ੍ਹਾਂ ਖੋਲ ਲੈ ਇਹਨੂੰ।
ਅੱਛਾ।
ਅਸੀਂ ਨਹੀਂ ਫਿਰ ਖੋਲ ਖੋਲ ਅੱਖ ਚੰਗੀ ਤਰ੍ਹਾਂ ਖੋਲ, ਪੂਰੀ ਖੋਲ।
ਇਸਕਾ ਇਸਕਾ ਹਾਂ, ਹਾਂ।
ਹੋ ਗਈ ਠੀਕ ਆ?
ਹਾਂ।
ਚੱਲ ਹੋਰ ਵੀ ਤੇਰਾ ਠੀਕ ਕਰਦੇ ਆ ਜਾ। ਹੋਰ ਦੱਸ ਕੀ ਕੀ ਖਰਾਬੀ ਆ? ਨਹੀਂ, ਹੋਰ ਕੀ ਨੁਕਸਾ ਦੱਸ, ਉਹ ਵੀ ਠੀਕ ਕਰੀਏ।
ਹਾਂ, ਨਵੀਂ
ਹੋਰ ਸਤਿ ਸ਼੍ਰੀ ਅਕਾਲ ਜੀ। ਹੋਰ ਚੜ੍ਹਦੀ ਕਲਾ ਜੀ। ਇਹਨੂੰ ਦਵਾਈ ਦੇ ਰਹੇ ਆ, ਅੱਖ ਠੀਕ ਕੀਤੀ ਆ ਜੇ ਇਹਦੀ, ਹੋਰ ਵੀ ਇਲਾਜ ਕਰਦੇ ਆ ਇਹਦਾ।
ਮਹੀਨੇ ਕੀ ਦਵਾਈ ਲਿਆ।
ਇਹ ਕਿੱਥੋਂ ਚੱਲਦੀ ਹੈ?
ਇਹ- ਇਹ ਦਵਾਈ- ਦੌਰੇ ਦੀ ਦਵਾਈ ਚੱਲ ਰਹੀ ਹੈ, ਦਿਲ ਦਾ ਦਿਮਾਗੀ ਦੌਰਾ ਹੈ ਜੀ, ਮੰਗਾ ਰਾਮ ਹੈ ਮੇਰੇ।
ਕਾਦੀ ਦਵਾਈ ਚੱਲਦੀ ਹੈ ਇਹ? ਚੰਗਾ ਭਲਾ ਹੈਗਾ, ਗੱਲ ਸੁਣ ਇੱਕ ਮਿੰਟ, ਖੜ ਇੱਥੇ ਹੀ ਖੜ ਜਾ।
ਅੱਛਾ।
ਚੰਗਾ ਭਲਾ ਤੇਰਾ ਹੈਗਾ ਸਰੀਰ, ਕੋਈ ਲੱਤ ਬਾਂਹ 'ਚ ਨੁਕਸ?
ਨਾ।
ਫੇਰ ਨਹੀਂ ਤੂੰ ਮਿਹਨਤ ਨਹੀਂ ਕਰ ਸਕਦਾ। ਬਾਬਾ, ਜਿਹੜਾ ਇਹ ਪੱਤਾ ਨਾ ਆਦੇ ਨਾਟ ਫਾਰ ਸੇਲ, ਇਹ ਫ੍ਰੀ ਮਿਲਦਾਗਾ।
ਹੈ?
ਇਹ ਮੁਫਤ ਮਿਲਦਾ ਪੱਤਾ।
ਨਹੀਂ, ਉੱਥੇ ਤਾਂ ਮੁੱਲ ਮਿਲ ਰਿਹਾ ਜੀ, ਪੁੱਛ ਲਿਓ ਜੇ ਪਤਾ।
ਕਿੱਥੋਂ ਲੈਣਾ?
ਯੋ ਯੋ ਗਿਆਰਾਂ ਸੈਕਟਰ ਨਾ, ਪੀਜੀਆਈ ਗਿਆਰਾਂ ਸੈਕਟਰ ਹੈ। ਯੋ ਯੋ ਲਿਖੀ ਵੀ ਦੋ ਸੌ ਕੀ ਦਵਾਈ ਆਈ ਥੀ, ਯੋ ਲਿਖੀ ਵੀ।
ਮੈਂ ਤੈਨੂੰ ਕੀ ਕਹਿਣਾ?
ਹਾਂ।
ਕੰਨ ਚੱਲਦੇ ਨੇ, ਸੁਣਦਾ ਕੰਨਾਂ ਤੋਂ?
ਹਾਂ, ਸੁਣਦਾ ਜੀ, ਸੁਣਦਾ।
ਮੈਂ ਤੈਨੂੰ ਕਹਿ ਰਿਹਾ ਆਧਾਰ ਕਾਰਡ ਦਿਖਾ ਕੇ ਦਵਾਈ ਫ੍ਰੀ ਮਿਲ ਜਾਣੀ ਹੈ। ਨਾਟ ਫਾਰ ਸੇਲ ਆ ਇਹ। ਨਾਟ ਫਾਰ ਸੇਲ ਦਾ ਮਤਲਬ ਹੁੰਦਾ ਵੀ ਵੇਚਣ ਲਈ ਨਹੀਂ ਹੈਗੀ, ਇਹ ਫ੍ਰੀ ਮਿਲਦੀ ਆ।
ਹਾਂ।
ਪਹਿਲੀ ਰਾਤ ਕਿੱਥੇ ਦੀ?
ਹੈ?
ਉਹ ਤੋਂ ਪਹਿਲੀ ਰਾਤ ਕਿੱਥੇ ਦੀ?
ਉਹ ਤੋਂ ਪੁਲ ਕੇ ਥੱਲੇ ਦਾ ਬਨੂੜ ਹੈ ਨਹੀਂ, ਪੁਲ ਕਾ ਪੁਲ?
ਹਾਂ, ਹਾਂ।
ਹੈ। ਉਹ ਜਿੱਥੇ ਪੀਰ ਕਾ ਮੰਦਿਰ ਹੈ।
ਹਾਂ।
ਉਹ ਉੱਥੇ।
ਪੀਰ ਕਾ ਮੰਦਰ?
ਹਾਂ, ਪੀਰ ਨਹੀਂ ਹੈ, ਬਾਬਾ ਪੀਰ।
ਪੀਰਾਂ ਦੀ ਤਾਂ ਦਰਗਾਹ ਹੁੰਦੀ ਆ।
ਹਾਂ।
ਆਧਾਰ ਕਾਰਡ ਕਢਾ ਆਪਣਾ ਕਿਸੇ ਵੀ ਦੁਕਾਨ ਤੇ ਜਾ ਕੇ ਜਿਹੜੇ ਕੱਢਦੇ ਨੇ, ਤੇ ਆਪਣਾ ਫ੍ਰੀ ਦਵਾਈ ਲੈ। ਉਰੇ ਲੋਕਾਂ ਨੂੰ ਕਿਉਂ ਤੰਗ ਕਰਦਾ? ਚਾਰ ਸੌ ਵੀਹ ਦਾ ਪ- ਤੂੰ ਫੇਰ ਅੱਖ ਜਿਮੀ ਚਲੰਨਾ।
ਇਹ ਇੱਕ ਦਿਖਾਵਾ ਕਰਦਾ ਵੀ ਮੈਂ ਮਤਲਬ
ਹਵਾ ਤੇਰੀ ਸਾਰਾ ਕੁਝ ਠੀਕ ਆ। ਜਿਹੜਾ ਤੇਰਾ ਪਹਿਲਾ ਇਲਾਜ ਚੱਲਦਾ ਸੀਗਾ ਜਦ ਤੇਰੇ ਮੋਤੀ ਦਾ ਆਪਰੇਸ਼ਨ ਆ, ਉਹਨੂੰ ਕਿੰਨਾ ਚਿਰ ਹੋ ਗਿਆ?
ਇਹ ਇਹ ਪਹਿਲਾਂ ਇਹ ਪਹਿਲਾਂ ਕਰਵਾਇਆ ਥਾ ਇਹ।
ਫਿਰ ਉਹ ਸਾਲ ਹੋ ਗਿਆ ਨਾ, ਉਹਦਾ ਟਾਈਮ ਹੋ ਗਿਆ। ਹੁਣ ਹੋ ਗਿਆ ਨਾ?
ਹਾਂ, ਦੋਵਾਂ ਮੈਂ ਪਾਏ ਪਿਆ।
ਹੁਣ ਠੀਕ ਨੇ ਨਾ ਅੱਖਾਂ ਤੇਰੀਆਂ?
ਹਾਂ, ਇੱਥੇ ਦਿਖ ਰਿਹਾ ਬਸ, ਇੱਥੇ ਘੱਟ ਦਿਖਾ।
ਮਤਲਬ ਹੁਣ ਤੇਰਾ ਇਲਾਜ ਤਾਂ ਨਹੀਂ ਹੋਣੇ ਵਾਲਾ ਕੋਈ?
ਨਾ, ਕੋਈ ਇਲਾਜ।
ਫਿਰ ਤੂੰ ਲੋਕਾਂ ਨੂੰ ਕਿਉਂ ਤੰਗ ਕਰਦਾ? ਖੜੇ ਆ ਦਿਖਾਈ ਇੱਕ ਮਿੰਟ।
ਨਹੀਂ ਤਾਂ ਉੱਥੇ ਪੁੱਛ ਲਿਓ, ਪੀਜੀਆਈ ਪੁੱਛ ਲਿਓ ਚੱਲ ਕੇ।
ਉਹ ਇੱਕ ਮਿੰਟ ਚੁੱਪ ਦਾ ਕਰ ਜਾ ਯਾਰ, ਮਾੜਾ ਦੇਖਦਾ ਲੈਣ ਦੇ ਮੈਨੂੰ। ਪਰ
ਹਾਂ ਹਾਂ, ਦੇਖ ਲਓ ਜੀ, ਦੇਖ ਲਓ, ਜਿਸ ਤਰ੍ਹਾਂ ਮਰਜ਼ੀ ਦੇਖੋ।
ਇਹ ਇਹਦਾ ਤਾਂ ਬਿੱਲ ਹੀ ਨਹੀਂ ਹੈਗਾ ਬਾਬਾ।
ਹੈ?
ਇਹਦਾ ਤਾਂ ਬਿੱਲ ਹੀ ਨਹੀਂ ਹੈਗਾ।
ਯੋ ਜਿਹੜੀ ਸੀਸੀ ਹੈ, ਸੀਸੀ ਦਾ ਬਿੱਲ ਬਣਿਆ ਵਾ ਉੱਪਰ ਸੀਸੀ ਦਾ ਯੋ।
ਮੈਂ ਤੈਨੂੰ ਪੱਤਿਆਂ ਦੀ ਗੱਲ ਕਰਦਾ, ਤੂੰ ਫੇਰ ਬੇਵਕੂਫ ਬਣਾਉਣ ਲੱਗ ਗਿਆ।
ਆਹੋ ਆਹੋ।
ਮੈਂ ਤੈਨੂੰ ਪੱਤੇ ਕਿਹਾ ਨਾ ਫ੍ਰੀ ਮਿਲਦੇ ਨੇ।
ਹਾਂ, ਪੱਤੇ ਤਾਂ ਫ੍ਰੀ ਮਿਲਦੇ ਆ, ਯੋ ਲਿਖੀ ਵੀ ਹੈ, ਯੋ ਦੋ ਲਿਖੀ ਵੀ ਹਾਂ।
ਕੋਈ ਪ੍ਰੋਬਲਮ ਨਹੀਂ ਤੈਨੂੰ, ਠੀਕ ਆ?
ਅਸੀਂ ਧੰਨਵਾਦ, ਬਹੁਤ ਅੱਛੇ, ਬਹੁਤ ਅੱਛੇ।
ਜੇ ਕਰਨਾ ਆਪਰੇਸ਼ਨ ਦੱਸ ਦੇ, ਉਰੇ ਪਾ ਲੈਂਦੇ ਆਪਰੇਸ਼ਨ ਥੀਏਟਰ 'ਚ ਤੈਨੂੰ। ਕੋਈ ਹੈਗੀ ਆ ਨੁਕਸ ਨਕਸ ਕੋਈ ਇਹ ਹੈ ਕਰਨਾ ਕੋਈ?
ਨਾ।
ਅਸੀਂ ਓਪਨ ਸਰਜਰੀ, ਇੱਕ ਓਪਨ ਹਾਰਟ ਸਰਜਰੀ ਹੁੰਦੀ ਹੈ ਨਾ।
ਅੱਛਾ ਜੀ।
ਅਸੀਂ ਓਪਨ ਸਰਜਰੀ ਕਰਦੇ ਹਾਂ।
ਅੱਛਾ ਜੀ।
ਓਪਨ 'ਚ ਮਤਲਬ ਖੁੱਲੇ 'ਚ।
ਅੱਛਾ ਜੀ।
ਓ ਬਾਬਾ ਆ ਜਾ।
ਦਵਾਈ ਮੁੱਕ ਗਈ, ਮੈਂ ਪੀਜੀ ਜਾਣਾ, ਨਵੀਂ ਓਪੜੀ ਜਾਣਾ ਪੀਜੀ।
ਹੈਂ?
ਇਹ ਜੋ ਦਵਾਈ ਮੁੱਕ ਗਈ ਮੇਰੀ, ਉਹ ਮੇਰਾ ਪਚਵੰਜਾ ਆਣੇ ਕਾ ਲੱਗ ਜਾ, ਪਚਵੰਜਾ ਜਾਣੇ ਕਾ ਇੱਕ ਸੌ ਦਸ ਰੁਪਈਆ ਲੱਗ ਜਾ ਕਿਰਾਏ ਕਾ ਜੱਬ ਪੈ ਗਿਆ।
ਆ ਜਾ ਆ ਜਾ, ਦਈਏ ਤੈਨੂੰ ਆ ਜਾ ਦਈਏ।
ਹੈ ਜੀ। ਹਾਂ, ਦਵਾਈ ਮੁੱਕ ਗਈ, ਕਿਆ ਕਰਾਂ, ਜੱਬ ਪੈ ਗਿਆ, ਧੱਕੇ ਖਾਣੇ ਪੈ ਗਿਆ ਬਾਈ।
ਕਿੱਥੋਂ ਆਇਆ?
ਹੈ ਜੀ?
ਕਿੱਥੋਂ ਆਇਆ?
ਗਰੀਬੀ ਰੱਬ ਨਾਂ ਦਾ, ਮੈਂ ਸਨੇਟੇ ਤੇ ਆ ਰਿਹਾ, ਸਨੇਟੇ ਤੇ ਆ-
ਉਹਨੇ ਗਰੀਬੀ ਕੱਟ ਦਿੰਨੇ ਅੱਜ ਤੇਰੀ।
ਹਾਂ ਜੀ ਹਾਂ।
ਕਿੱਥੋਂ ਆਇਆ?
ਹੈ ਜੀ?
ਅੱਖਾਂ ਐਨਕਾਂ ਕਾਹਦੇ ਵਾਸਤੇ ਲਾਈਆਂ ਨੇ?
ਐਨਕਾ ਇੱਕ ਜੋ ਆਪਰੇਸ਼ਨ ਕਰਵਾਇਆ ਤਾਂ ਜੋ ਦਬ ਗਈ, ਜੋ ਇਸ ਮਾ ਦਿਖ ਰਿਹਾ, ਇੱਕ ਮਾ ਦਿਖ ਰਿਹਾ। ਹਾਂ।
ਖਾਲਸਾ ਫਤਿਹ ਜੀ। ਬਸ ਉਧਰ ਡਿਊਟੀ ਲੱਗੀ ਸੀ ਪਹਿਲਾਂ ਸਭਾ 'ਚ, ਫਿਰ ਅੰਮ੍ਰਿਤਸਰ।
ਦੇਖੋ ਦੇਖੋ ਮਾੜਾ ਜਿਹਾ।
ਇਹਦੇ ਕਰਦੇ ਅੱਖਾਂ ਲੈ ਲੋਟ ਇਹਦੇ।
ਅੱਖ ਅੱਖ ਦਬ ਗਈ, ਉਹ ਆਪਰੇਸ਼ਨ ਕਰਵਾਇਆ ਤਾ ਝਾੜਬੜੀ ਤੇ, ਝਾੜਬੜੀ ਤੇ ਕਰਵਾਇਆ ਤਾ।
ਅੱਖ ਖੋਲ ਲੈ ਬਾਬਾ।
ਹਾਂ।
ਤੇਰੀ ਅੱਖ ਚੰਗੀ ਤਰ੍ਹਾਂ ਖੋਲ ਲੈ ਇਹਨੂੰ।
ਅੱਛਾ।
ਅਸੀਂ ਨਹੀਂ ਫਿਰ।
ਇਸਕਾ ਇਸਕਾ
ਖੋਲ ਖੋਲ ਅੱਖ ਚੰਗੀ ਤਰ੍ਹਾਂ ਖੋਲ, ਪੂਰੀ ਖੋਲ।
ਹਾਂ, ਹਾਂ।
ਹੋ ਗਈ ਠੀਕ?
ਹਾਂ।
ਚੱਲ ਹੋਰ ਵੀ ਤੇਰਾ ਠੀਕ ਕਰਦੇ ਆ ਜਾ। ਹੋਰ ਦੱਸ ਕੀ ਕੀ ਖਰਾਬੀ ਆ?
ਇਹ ਦੌਰੇ ਪਮਾ ਦੌਰੇ ਕੀ ਦਵਾਈ ਚੱਲ ਰਹੀ ਹੈ, ਪੀਜੀਆਈ ਤੇ ਲਿਆ ਕਰਾਂ।
ਨਹੀਂ ਨਹੀਂ, ਹੋਰ ਕੀ ਨੁਕਸਾ ਦੱਸੋ ਵੀ ਠੀਕ ਕਰੀਏ।
ਹਾਂ, ਨਵੀਂ ਓਪਰੀ ਤੇ ਲਿਆ ਕਰਾਂ ਦਵਾਈ।
ਹੋਰ ਸਤਿ ਸ਼੍ਰੀ ਅਕਾਲ ਜੀ। ਹੋਰ ਚੜ੍ਹਦੀ ਕਲਾ ਜੀ?
ਇਹ ਦਵਾਈ ਕਾ ਬਿੱਲ।
ਹਾਂ, ਇਹਨੂੰ ਦਵਾਈ ਦੇ ਰਹੇ ਆ, ਅੱਖ ਠੀਕ ਕੀਤੀ ਆ ਜੇ ਇਹਦੀ, ਹੋਰ ਵੀ ਇਲਾਜ ਕਰਦੇ ਆ ਇਹਦਾ।
ਮਹੀਨੇ ਕੀ ਦਵਾਈ ਲਿਆਇਆ ਕਰਾਂ, ਕਿਆ ਕਰਾਂ, ਧੱਕੇ।
ਹੋਰ ਕੀ ਕੀ ਠੀਕ ਕਰਨਾ ਦੱਸੋ?
ਹੈ ਜੀ?
ਹੋਰ ਕੀ ਠੀਕ ਕਰਨਾ?
ਕਿਆ ਉਰੇ ਤੇ ਦਵਾ ਦਿਓ, ਉਰੇ ਤੇ ਥੋਕ ਦੁਕਾਨ ਤੇ ਮਿਲਦੀ ਏ, ਥੋਕ ਦੁਕਾਨ ਤੇ ਦਵਾ ਦਿਓ।
ਦਵਾਈ ਕਾਹਦੀ ਆ ਦੱਸ?
ਮੈਂ ਜਾਣ ਤੇ
ਤੈਨੂੰ ਤੇਰਾ ਹੀ ਪੱਕਾ ਹੀ ਪ੍ਰਬੰਧ, ਤੇਰਾ ਹੀ ਪੱਕਾ ਪ੍ਰਬੰਧ ਕਰ ਦਿੰਨੇ ਆ, ਤੂੰ ਡਰਦਾ ਕਿਉਂ ਆ? ਦਵਾਈ ਦੀ ਕਦੋਂ ਲਈ ਆ ਇਹ?
ਹੈ ਜੀ, ਹੋ ਗਏ ਤਿੰਨ ਕੁ ਮਹੀਨੇ ਹੋ ਗਏ, ਦੋ ਤੇ ਯੋ ਉੱਪਰ ਤਰੀਕ ਲਿਖੀ ਵੀ ਹੈ, ਤਰੀਕ ਲਿਖੀ ਵੀ ਹੈ, ਯੋ ਦੋ ਸੌ ਕੀ ਦਵਾਈ ਆਈ ਥੀ।
ਇੱਕ ਮਿੰਟ, ਪਰੇ ਆ ਜਾ ਪਰੇ।
ਹਾਂ ਜੀ ਹਾਂ।
ਕਿੱਥੋਂ ਲਈ ਆ ਦਵਾਈ, ਕਿੱਥੋਂ ਚੱਲਦੀ ਹੈ?
ਇਹ- ਇਹ ਦਵਾਈ- ਦੌਰੇ ਦੀ ਦਵਾਈ ਚੱਲ ਰਹੀ ਹੈ, ਦਿਲ ਦਾ ਦਿਮਾਗੀ ਦੌਰਾ ਹੈ ਜੀ, ਮੰਗਾ ਰਾਮ ਹੈ ਮੇਰੇ ਨਾਲ।
ਕਾਹਦੀ ਦਵਾਈ ਚੱਲਦੀ ਹੈ ਇਹ? ਕਿੱਥੇ ਰਹਿਣਾ ਤੂੰ?
ਹੈ ਜੀ?
ਕਿੱਥੇ ਰਹਿਣਾ?
ਮੈਂ ਤਾਂ ਰਹਾ ਉਰੇ ਰਹਾ, ਸਨੇਟੇ ਰਹਾ ਥਾ, ਫਿਰ ਬਸ ਕੋਈ ਟਿਕਾਣਾ ਨਹੀਂ ਹੈ, ਮਹੀਨਾ ਕਿਤੇ, ਦੋ ਮਹੀਨੇ ਕਿਤੇ, ਬਸ ਕੋਈ ਟਿਕਾਣਾ ਨਹੀਂ ਹੈ।
ਘਰ ਹੈ ਨਹੀਂ ਤੇਰਾ?
ਨਾ, ਬੁੜੀ ਦੀ ਬੁੜੀ ਮਰ ਲਈ, ਆਹ ਕੁੜੀ ਦੀ ਕੁੜੀ ਵੀ, ਅ, ਇੱਧਰ ਵਿਆਹੀ ਵੀ ਹੈ ਹਰਿਆਣੇ ਮਾ।
ਹਰਿਆਣੇ 'ਚ ਹੈ?
ਹਾਂ, ਕਿਆ ਕਰਾਂ ਬਸ ਉਹ ਵੀ।
ਮੁੰਡੇ?
ਛੋਟੇ ਹੈ, ਮੁੰਡਾ ਕੋਈ ਹੈ ਨਹੀਂ।
ਮੁੰਡਾ ਹੈ ਨਹੀਂ, ਕੁੜੀ ਇੱਕੋ ਦੀ?
ਹਾਂ, ਕੁੜੀ ਦੀ ਮੇਰੇ ਪਾਸ।
ਕੁੜੀ ਨਹੀਂ ਰੱਖਦੀ ਤੈਨੂੰ?
ਮੈਂ ਕਿਆ ਕਰਾਂ, ਉਸਕੇ ਵੀ ਜਵਾਕ ਹਾਂ, ਜਵਾਕਾਂ ਵੀ ਕਿਆ ਕਰੇ, ਤਾਂ ਕਰਕੇ ਦਵਾਈ ਕਾ ਹੀਲਾ ਮੈਂ ਕਰਾਂ, ਤਾਂ ਕਰਕੇ ਜਾ-
ਨਹੀਂ, ਤੂੰ ਚੰਗਾ ਭਲਾ ਹੈਗਾ, ਗੱਲ ਸੁਣ ਇੱਕ ਮਿੰਟ, ਖੜ ਇੱਥੇ ਹੀ ਖੜ ਜਾ।
ਅੱਛਾ।
ਚੰਗਾ ਭਲਾ ਤੇਰਾ ਹੈਗਾ ਸਰੀਰ, ਕੋਈ ਲੱਤ ਬਾਂਹ 'ਚ ਨੁਕਸ?
ਨਾ।
ਫੇਰ ਨਹੀਂ ਤੂੰ ਮਿਹਨਤ ਨਹੀਂ ਕਰ ਸਕਦਾ?
ਦੌਰੇ ਪਮਾਤੇ, ਦੌਰੇ ਦਾ ਇਲਾਜ ਚੱਲ ਰਿਹਾ ਹੈ, ਤਾਂ ਕਰਕੇ ਉਹ ਲੈ ਕਰਾਂ, ਚਾਰ ਨੰਬਰ ਕਮਰਾ ਹੈ ਉਹ, ਗਿਆਰਾਂ ਸੈਕਟਰ ਪੀਜੀਆਈ ਨਵੀਂ ਓਪੜੀ।
ਕਾਹਦੇ ਦੌਰੇ ਪੈਂਦੇ ਨੇ? ਉਹ ਬਾਬਾ ਸਾਰਾ ਪਤਾ ਸਾਨੂੰ, ਖੜ ਜਾ। ਤੇਰਾ ਹੁਣ ਪੱਕਾ ਲਾ ਜਿਹੜਾ ਤੂੰ ਉਰੇ ਲੋਕਾਂ ਨੂੰ ਤੰਗ ਕਰਦਾ ਨਾ, ਤੇਰੇ ਵਾਸਤੇ ਹੀ ਆਇਆ ਅੱਜ ਅਸੀਂ।
ਅੱਛਾ ਜੀ, ਅੱਛਾ।
ਤੂੰ ਐਂ ਦੱਸ, ਤੇਰੇ ਹੁਣ ਤੈਨੂੰ ਕੋਈ ਸਾਂਭਣੇ ਵਾਲਾ ਹੈ ਨਹੀਂਗਾ?
ਕਿਆ ਕਰਾਂ ਜੀ?
ਕਿੱਥੇ ਰਹਿਣਾ, ਕਿੱਥੇ? ਅੱਖ ਖੋਲ ਲੈ ਚੰਗੀ ਤਰ੍ਹਾਂ, ਇਹ ਪਖੰਡ ਜਿਹਾ ਮੇਰੇ ਮੂਹਰੇ ਨਾ ਕਰ, ਮੈਂ ਤੇਰੇ ਵਰਗਿਆਂ ਨੂੰ ਸਿੱਧੇ ਕਰਦਾ।
ਅੱਛਾ ਜੀ।
ਪਰ ਮੈਂ ਦੂਏ ਲੋਟ ਹੋ ਜਾਣਾ ਜੇ ਉਰੇ ਮੇਰੇ ਮੂਹਰੇ ਨਾਟਕ ਜਾ ਕੀਤਾ। ਸਿੱਧੀਆਂ ਖੋਲ ਲੈ।
ਅੱਛਾ ਜੀ।
ਮੈਨੂੰ ਪਤਾ ਤੇਰੀਆਂ ਅੱਖਾਂ ਠੀਕ ਨੇ, ਤੇਰੀ ਸਾਰੀ ਰਿਪੋਰਟ ਆਈ ਵੀ ਆ ਮੇਰੇ ਕੋਲ।
ਹਾਂ।
ਲੈ ਆਪਰੇਸ਼ਨ ਹੋਇਆ ਵਾ ਇਹਦਾ, ਝਾੜਮੜੀ ਤੇ ਕਰਵਾਇਆ ਤਾ ਮੈਂ।
ਆਪਰੇਸ਼ਨ ਤੇਰਾ ਹੋਇਆ ਵਾ, ਆਪਰੇਸ਼ਨ ਹੋਏ ਨੂੰ ਟਾਈਮ ਹੋ ਗਿਆ, ਹੁਣ ਠੀਕ ਆ।
ਪਰ ਇਹ ਤਾਂ ਦੱਬ ਗਿਆ।
ਆ ਐਨਕ ਉਈਓ ਦਿਖਾਵਾ ਲਾਉਣਾ ਤੂੰ। ਅੱਛਾ।
ਆ ਡਾਕਟਰ ਨੇ ਦਿੱਤੀਆਂ ਜੀ, ਇਹ ਡਾਕਟਰ ਨੇ ਦਿੱਤੀਆਂ ਐਨਕਾਂ।
ਕਰਾਂ ਗੱਲ ਡਾਕਟਰ ਨਾਲ? ਡਾਕਟਰ ਨੇ ਕਿਹਾ ਤੈਨੂੰ ਲਾਉਣ ਨੂੰ ਐ?
ਹਾਂ, ਉਹ ਉਹਨਾਂ ਨੇ ਕਰਵਾਇਆ ਮੇਰਾ ਆਪਰੇਸ਼ਨ।
ਆ ਜਾ, ਤੈਨੂੰ ਬਨੂੜ ਵੀ ਲੈ ਚੱਲਦੇ ਆ।
ਹਾਂ,
ਜਿੱਥੇ ਤੂੰ ਕਹੇਗਾ ਉੱਥੇ ਤੇਰਾ ਅੱਜ ਤੇਰੀ ਸਾਰਾ ਸੱਚੇ ਕੱਢਦੇ ਆ ਅੱਜ।
ਅੱਛਾ ਅੱਛਾ ਜੀ, ਅੱਛਾ ਜੀ। ਇਹ ਦਵਾਈਆਂ ਪੜ੍ਹ ਕੇ ਦੇਖ ਲਿਓ, ਤੁਹਾਡੀ ਕੋਈ ਦਵਾਈ ਇਹ। ਇਹ ਹਾਂ, ਚਾਰ ਨੰਬਰ ਕਮਰਾ ਜਿੱਥੇ ਤੇ ਲਿਆ ਕਰਾਂ, ਚਾਰ ਨੰਬਰ ਕਮਰਾ ਇਸ ਪਰ ਲਿਖਿਆ ਹੋਇਆ ਹੈ, ਉੱਥੇ ਤੇ ਲਿਆ ਕਰਾਂ।
ਬਾਬਾ, ਜਿਹੜਾ ਇਹ ਪੱਤਾ ਨਾ ਆਦੇ ਨਾਟ ਫਾਰ ਸੇਲ, ਇਹ ਫ੍ਰੀ ਮਿਲਦਾਗਾ।
ਹੈ?
ਇਹ ਮੁਫਤ ਮਿਲਦਾ ਪੱਤਾ।
ਨਹੀਂ, ਉੱਥੇ ਤੇ ਮੁੱਲ ਮਿਲ ਰਿਹਾ ਜੀ, ਪੁੱਛ ਲਿਓ ਜੇ ਪਤਾ।
ਕਿੱਥੋਂ ਲੈਣਾ?
ਯੋ ਯੋ ਗਿਆਰਾਂ ਸੈਕਟਰ ਨਾ, ਪੀਜੀਆਈ ਗਿਆਰਾਂ ਸੈਕਟਰ ਹੈ।
ਹਾਂ।
ਇਹ ਚਾਰ ਨੰਬਰ ਕਮਰਾ, ਉੱਥੇ ਜਾ ਕੇ ਪੁੱਛ ਵੀ ਲਿਓ।
ਉਹ ਬਾਬਾ ਜਿਹੜਾ, ਇੱਕ ਮਿੰਟ।
ਹਾਂਜੀ।
ਤੈਂ ਜ਼ਰੂਰੀ ਉੱਥੋਂ ਹੀ ਲੈਣਾ? ਤੈਨੂੰ ਤਾਂ ਪੱਤਾ ਚਾਹੀਦਾ।
ਆਹੋ, ਉੱਥੇ ਉਰੇ ਤੇ।
ਤੈਨੂੰ ਐਂ ਦੱਸ ਮੈਨੂੰ, ਤੈਨੂੰ ਦਵਾਈ ਚਾਹੀਦੀ ਆ ਕਿ ਤੈਂ ਵੀ ਉੱਥੇ ਜਿੱਥੇ ਲੈਣ ਲੱਗੇ ਉੱਥੇ ਹੀ ਲੈਣੀ ਆ?
ਨਹੀਂ, ਦਵਾਈ ਚਾਹੀਦੀ ਮੈਨੂੰ ਤਾਂ ਦਵਾਈ।
ਫਿਰ ਤੂੰ ਇਹ ਆਮ ਆਦਮੀ ਕਲੀਨਿਕ 'ਚ ਫ੍ਰੀ ਮਿਲਦਾ ਇਹ।
ਆ ਦਵਾਈ ਦਵਾ ਦਿਓ ਫਿਰ, ਉਰੇ ਤੇ ਉਰੇ ਤੇ ਮਿਲ ਗਿਆ ਤਾਂ ਉਰੇ ਦਵਾ ਦਿਓ।
ਸਾਰੇ ਕਿਤੇ ਜਿਹੜੇ ਮਰਜ਼ੀ ਆਮ ਆਦਮੀ ਕਲੀਨਿਕ ਚੱਲ ਜਾ। ਆਧਾਰ ਕਾਰਡ ਹੈਗਾ ਤੇਰੇ ਕੋਲ?
ਨਾ, ਆਧਾਰ ਕਾਰਡ ਨਹੀਂ ਮੇਰੇ ਪਾਸ ਹੈ।
ਆਧਾਰ ਕਾਰਡ ਕਿੱਥੇ ਆ ਤੇਰਾ?
ਆਧਾਰ ਕਾਰਡ ਤਾਂ ਕੁੜੀ ਪਾ ਤਾ।
ਕੁੜੀ ਦਾ ਨੰਬਰ ਹੈਗਾ?
ਨਾ, ਨੰਬਰ ਨਹੀਂ ਹੈ ਮੇਰੇ।
ਕੁੜੀ ਨੂੰ ਨਹੀਂ, ਤੇਰੇ ਪ੍ਰਾਹੁਣੇ ਦਾ ਨੰਬਰ ਹੋਣਾ।
ਮੇਰੇ ਪਾਸ ਫੋਨ ਹੀ ਨਹੀਂ ਹੈਗਾ।
ਭਾਜੀ, ਇੱਥੋਂ ਨਾ ਦਿੱਲੀ ਦੀ ਬੱਸ ਚੱਲਦੀ, ਕਿੱਥੋਂ ਚੱਲਦੀ ਹੈ?
ਪਤਾ ਨਹੀਂ ਜੀ, ਮੈਂ ਬਾਹਰੋਂ ਆਇਆ ਜੀ, ਮੈਂ ਪਤਾ ਕਰ ਲਓ ਇੱਥੇ ਲੋਕਲ ਬੰਦੇ ਨੂੰ। ਤੇਰੇ ਪ੍ਰਾਹੁਣੇ ਦਾ ਨੰਬਰ ਆਉਣਾ, ਉਹ ਤੋਂ ਆਧਾਰ ਕਾਰਡ WhatsApp ਕਰਾ ਲਾ, ਲਿਆ ਤੇਰੀ ਦਵਾਈ ਦਵਾ ਦਈਏ ਤੈਨੂੰ।
ਮੇਰੇ ਮੇਰੇ ਪਾਸ ਨੰਬਰ ਨਹੀਂ ਹੈ, ਨਾ ਫੋਨ ਹੈ ਮੇਰੇ ਪਾਸ। ਉਰੇ ਉਰੇ ਤੇ ਵੀ ਮਿਲ ਜਾ, ਉਰੇ ਤੇ ਦਵਾਈ ਮਿਲ ਜਾ, ਉਰੇ ਤੇ ਅੰਦਰ ਤੇ ਮਿਲ ਜਾ।
ਉਹ ਬਾਬਾ, ਆਧਾਰ ਕਾਰਡ ਪ੍ਰੂਫ ਦੇਣਾ ਪੈਂਦਾ ਉੱਥੇ, ਤਾਂ ਮਿਲਦੀ ਹੁੰਦੀ ਆ।
ਨਹੀਂ, ਇਹ ਦਿਖਾ ਕੇ ਮਿਲ ਜੇਗੀ, ਦਿਖਾ ਕੇ ਮਿਲ ਜੇਗੀ ਉਰੇ ਤੇ।
ਓ ਯਾਰ, ਫ੍ਰੀ ਮਿਲਦੀ ਆ, ਮੁਫਤ। ਆਧਾਰ ਕਾਰਡ ਦਿਖਾ ਕੇ ਮੁਫਤ ਮਿਲਦੀ ਆ ਇਹ। ਆਧਾਰ ਕਾਰਡ ਦਿਖਾ ਕੇ ਕੋਈ ਪੈਸਾ ਨਹੀਂ ਲੱਗਦਾ। ਐਵੇਂ ਕਿਉਂ ਲੋਕਾਂ ਨੂੰ ਦੁਖੀ ਕਰਦਾ ਤੂੰ?
ਨਹੀਂ, ਇਸ- ਇਸ ਪਰ ਦੇਖ ਕੇ ਦੇ ਦਿੰਦੇ ਆ, ਇਹੋ ਲਿਖੀ ਵੀ।
ਕਿੰਨੇ ਪੈਸੇ ਲੈਂਦੇ ਨੇ?
ਹੈ ਜੀ?
ਕਿੰਨੇ?
ਯੋ ਯੋ ਲਿਖੀ ਵੀ, ਦੋ ਸੌ ਕੀ ਦਵਾਈ ਆਈ ਥੀ, ਯੋ ਲਿਖੀ ਵੀ।
ਮੈਂ ਤੈਨੂੰ ਕੀ ਕਹਿਣਾ?
ਹਾਂ।
ਕੰਨ ਚੱਲਦੇ ਨੇ, ਸੁਣਦਾ ਕੰਨਾਂ ਤੋਂ?
ਹਾਂ, ਸੁਣਦਾ ਜੀ, ਸੁਣਦਾ।
ਮੈਂ ਤੈਨੂੰ ਕਹਿ ਰਿਹਾ, ਆਧਾਰ ਕਾਰਡ ਦਿਖਾ ਕੇ ਦਵਾਈ ਫ੍ਰੀ ਮਿਲ ਜਾਣੀ ਹੈ। ਨਾਟ ਫਾਰ ਸੇਲ ਆ ਇਹ।
ਅੱਛਾ।
ਨਾਟ ਫਾਰ ਸੇਲ ਦਾ ਮਤਲਬ ਹੁੰਦਾ ਵੀ ਵੇਚਣ ਲਈ ਨਹੀਂ ਹੈਗੀ ਇਹ, ਫ੍ਰੀ ਮਿਲਦੀ ਆ।
ਹਾਂ।
ਇਹ। ਪਰ ਤੇਰਾ ਆਧਾਰ ਕਾਰਡ ਚਾਹੀਦਾ, ਆਪਣੀ ਕੁੜੀ ਦਾ ਜਾਂ ਪ੍ਰਾਹੁਣੇ ਦਾ ਨੰਬਰ ਦੇ, ਉਹ ਤੋਂ ਆਧਾਰ ਕਾਰਡ ਮੇਰੇ WhatsApp ਤੇ ਮੰਗਾ ਲਾ, ਆ ਜਾਂ ਤੈਨੂੰ ਫ੍ਰੀ ਦਵਾਉਣਾ ਦਵਾਈ।
ਮੈਂ ਕਿੱਥੇ ਕਿੱਥੇ ਦਿਨ ਦੂਰ ਜਾਵਾਂ, ਕਹਾਂ ਜਾਵਾਂ?
ਫਿਰ ਉਰੇ ਲੋਕਾਂ ਨੂੰ ਤੰਗ ਕਰਨਾ ਤੈਂ?
ਚਲੋ ਸਮੇਂ ਕਹਾਂ ਚਲਾ ਜਾਵਾਂ ਭਾਈ, ਹੋਰ ਕਿਆ ਕਹਾਂ।
ਤੈਨੂੰ ਪਤਾ ਹੁਣ punjab 'ਚ ਆਪਰੇਸ਼ਨ ਜੀਵਨ ਜੋਤ ਦੇ ਤਹਿਤ ਭੀਖ ਨਹੀਂ ਮੰਗ ਸਕਦਾ ਤੂੰ, ਇਹ ਚੋਰੀ ਤੋਂ ਵੱਡਾ ਜੁਰਮ ਆ ਇਹ।
ਅੱਛਾ ਜੀ।
ਇਹ ਕੀ ਤੂੰ ਨਟੰਕੀ ਜੀ ਕਰ, ਪੰਜਾਬੀਆਂ ਤੂੰ ਕਿ ਪ੍ਰਵਾਸੀਆਂ?
ਹੈ ਹੈ ਤਾਂ ਹੈ ਹੈ ਤਾਂ punjab ਕੇ ਹੀ ਹਾਂ, punjab ਕੇ ਹੀ ਹਾਂ, punjab ਕੇ ਹੀ ਹਾਂ।
punjab ਦਾ ਕਿ ਬਾਹਰੋਂ ਆਇਆ ਹੋਇਆ? ਲੰਡ ਨੋਟ ਬਾਰ ਸੇਲ ਆ ਯਾਰ, ਜਿਹੜੀ ਫ੍ਰੀ ਮਿਲਦੀ ਆ।
ਹਾਂ ਭਾਈ, ਕੋਈ ਟਿਕਾਣਾ ਨਹੀਂ ਹੈ। ਹਾਂ।
ਆਧਾਰ ਕਾਰਡ ਮੈਂ ਇਹਨੂੰ ਕਿਹਾ ਆਪਣੀ, ਕਹਿੰਦਾ ਮੇਰੀ ਕੁੜੀ ਹਰਿਆਣੇ 'ਚ ਵਿਆਹੀ ਵੀ ਆ, ਮੈਂ ਉਹ ਤੋਂ ਮੰਗਾ ਲਾ ਮੇਰੇ WhatsApp ਤੇ, ਤੈਨੂੰ ਉੱਥੋਂ ਦਵਾਉਣ ਲਾ। ਕੋਈ ਪੈਸਾ ਨਹੀਂ ਲੱਗਦਾ ਤੇ ਫ੍ਰੀ ਮਿਲਣੀ ਆ ਦਵਾਈ ਇਹ, ਪਰ ਆਧਾਰ ਕਾਰਡ ਚਾਹੀਦਾ। ਤੇ ਇੱਕ ਮਿੰਟ, ਤੇਰਾ ਆਧਾਰ ਕਾਰਡ ਬਣਿਆ ਵਾ ਹੈਗਾ?
ਬ- ਮੇਰੇ ਆਧਾਰ ਕਾਰਡ ਤਾਂ ਗਿ- ਗਿਰ ਗਿਆ ਥਾ।
ਨਾਲੇ ਕਹਿੰਦਾ ਕੁੜੀ ਕੋਲ ਪਿਆ।
हाँ, कुड़ी पा कुड़ी का अपना आधार कार्ड है उसका।
ਨਹੀਂ, ਕੁੜੀ ਦਾ ਥੋੜੀ ਚੱਲੂਗਾ, ਤੇਰਾ ਚੱਲੂਗਾ ਯਾਰ। ਆਧਾਰ ਕਾਰਡ ਕੁੜੀ ਦਾ ਥੋੜੀ ਚੱਲਣਾ।
क्या करा भाई, ना मेरे पास फोन है।
ਨਾ ਨੰਬਰ ਕਿੱਥੇ?
ਨਹੀਂ, ਉਰੇ ਰਹਿਣਾ ਕਿਹਦੇ ਕੋਲ ਆ ਫਿਰ? ਰਹਿਣਾ ਕਿੱਥੇ ਆ? ਰਾਤ ਕਿੱਥੇ ਕੱਟਦਾ?
ਰਾਤ ਤਾਂ ਮੈਂ ਸਨੇਟੇ ਦਾ ਉੱਥੇ ਧਰਮਸ਼ਾਲਾ ਮਾ ਤਾ, ਫਿਰ ਉੱਥੇ ਤੇ ਹੈ?
ਉਹ ਤੋਂ ਪਹਿਲੀ ਰਾਤ ਕਿੱਥੇ ਦੀ? ਉਹ ਤੋਂ ਪਹਿਲੀ ਰਾਤ ਕਿੱਥੇ ਦੀ?
ਉਹ ਤੋਂ ਪੁਲ ਕੇ ਥੱਲੇ ਦਾ ਬਨੂੜ ਹੈ ਨਹੀਂ, ਪੁਲ ਕਾ ਪੁਲ?
ਹਾਂ, ਹਾਂ।
ਹੈ। ਉਹ ਜਿੱਥੇ ਪੀਰ ਕਾ ਮੰਦਿਰ ਹੈ।
ਹਾਂ।
ਉਹ ਉੱਥੇ।
ਪੀਰ ਕਾ ਮੰਦਿਰ?
ਹਾਂ, ਪੀਰ ਨਹੀਂ ਹੈ, ਬਾਬਾ ਪੀਰ।
ਪੀਰਾਂ ਦੀ ਤਾਂ ਦਰਗਾਹ ਹੁੰਦੀ ਆ।
ਹਾਂ, ਨਹੀਂ, ਦਰਬਾਰ ਉਹ ਹੇਠ ਹੇਠ ਮੰਦਿਰ ਹੈ, ਉਸਕੇ ਮੰਦਿਰ ਹੈ ਉੱਥੇ ਦਾ।
ਪੀਰਾਂ ਦੀ ਦਰਗਾਹ ਹੁੰਦੀ ਆ, ਮੰਦਿਰ ਦੇਵੀ ਦੇਵਤਿਆਂ ਦਾ ਹੁੰਦਾ।
ਤੂੰ ਝੂਠ ਤੇ ਝੂਠ ਮਾਰ ਰਹੇ ਆ।
ਅੱਛਾ ਜੀ। ਅੱਛਾ ਜੀ, ਨਾ ਜੀ, ਗੁਰੂ ਘਰ-
ਆ ਵੀ ਨੱਕ ਅੱਖ ਦਾ ਵੀ ਨਾਟਕ ਕਰ ਰਿਹਾ, ਅੱਖ ਇਹਦੀ ਸਹੀ ਆ, ਆਪਰੇਸ਼ਨ ਕਰਾਇਆ ਹੁਣ। ਇਹ ਅੱਖ ਖੋਲ ਲੈ, ਨਾਟਕ ਜਾਂ ਮੇਰੇ ਮੂਹਰੇ ਨਾ ਕਰ, ਮੈਂ ਕੈਮਰਾ ਬੰਦ ਕਰਕੇ ਜੁੱਤੀ ਵੀ ਖੋਲ ਲੈਣਾ ਹੁੰਦਾ।
ਡਾਕਟਰ ਨੂੰ ਪੁੱਛ ਲਿਓ ਵੀ ਅੱਖ ਤੱਕ ਆਪਰੇਸ਼ਨ।
ਤੈਨੂੰ ਪਤਾ ਤੇਰੇ ਤੇ ਹੁਣ ਕਿੰਨੇ ਪਰਚੇ ਬਣ ਸਕਦੇ ਨੇ, ਤੇਰੇ ਤੇ ਕਿੰਨੀ ਕੁ ਪੁਲਿਸ ਕਾਰਵਾਈ ਹੋ ਸਕਦੀ ਆ?
ਆਹੋ ਜੀ।
ਮੈਂ ਤੇਰੇ ਨਾਲ ਬੰਦਿਆਂ ਵਾਂਗੂ ਗੱਲ ਕਰਦਾ, ਨਾਟਕ ਜਾਂ ਨਾ ਕਰ, ਅੱਖ ਚੰਗੀ ਤਰ੍ਹਾਂ ਖੋਲ।
ਅੱਛਾ ਜੀ, ਅੱਛਾ ਅੱਛਾ ਅੱਛਾ।
ਅਰੇ ਲੋਕਾਂ ਨੂੰ ਬੇਵਕੂਫ ਬਣਾਉਣਾ ਤੂੰ, ਮੈਨੂੰ ਨਹੀਂ ਬਣਾ ਸਕਦਾ, ਤੇਰੇ ਵਰਗੇ ਨੂੰ ਸਿੱਧੇ ਕਰਦਾ ਮੈਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਨਹੀਂ, ਤੂੰ ਉਰੇ ਸੰਗਤ ਨੂੰ ਕਿਉਂ ਤੰਗ ਕਰਦਾ? ਕਿੰਨੇ ਪੈਸੇ ਇਕੱਠੇ ਕਰ ਲਏ ਅੱਜ?
ਉਰੇ ਖੜਿਆ ਤਾਂ।
ਅੱਜ ਕਿੰਨੇ ਪੈਸੇ ਇਕੱਠੇ ਕੀਤੇ ਨੇ?
ਹੋਇਆ ਹੋਏ ਹੋਇਆ ਥੋੜੇ ਜਿਹੇ ਪੈਸੇ ਹੋਏ ਆ।
ਕਿੰਨੇ ਕੀਤੇ ਨੇ?
ਜੋ ਹੋਇਆ ਤੀਹ ਚਾਲੀ ਰੁਪਏ ਬਣਿਆ ਹੈ ਤੇ ਦੇਖੋ।
ਤੀਹ ਚਾਲੀ ਰੁਪਏ। ਫਿਰ ਤੂੰ ਇਹਨਾਂ ਦਾ ਆਧਾਰ ਕਾਰਡ ਕਢਾ ਕੇ ਫ੍ਰੀ ਲਿਆ ਕਰ ਦਵਾਈ। ਪੰਜਾਹ ਰੁਪਏ ਲੱਗਣਗੇ ਤੇਰੇ ਉੱਥੇ, ਇਹਦਾ ਡੁਪਲੀਕੇਟ ਆਧਾਰ ਕਾਰਡ ਕਢਾ ਆਪਣਾ ਕਿਸੇ ਵੀ ਦੁਕਾਨ ਤੇ ਜਾ ਕੇ ਜਿਹੜੇ ਕੱਢਦੇ ਨੇ, ਤੇ ਆਪਣਾ ਫ੍ਰੀ ਦਵਾਈ ਲੈ। ਉਰੇ ਲੋਕਾਂ ਨੂੰ ਕਿਉਂ ਤੰਗ ਕਰਦਾ?
ਤੁਸੀਂ ਮਹਾਰਾਜ ਐਤਵਾਰ ਨੂੰ ਆਏ ਕਰੋ, ਇੱਥੇ ਤੇ ਕਿੰਨੀਆਂ ਲਾਈਨਾਂ ਲੱਗੀਆਂ ਹੁੰਦੀਆਂ।
ਆਉਨੇ ਆ ਬਾਬਾ ਜੀ, ਅਸੀਂ ਆਉਨੇ ਹੁੰਨੇ ਆ, ਬਹੁਤ ਹਟਾਤੇ, ਪਰ ਅਸੀਂ ਵਿੱਚ ਜੇ ਵਿੱਚ ਜੇ ਨਾ ਸ਼ਹੀਦੀ ਦਿਹਾੜਿਆਂ ਕਰਕੇ ਅਸੀਂ ਫਤਿਹਗੜ੍ਹ ਸਾਹਿਬ, ਚਮਕੌਰ ਸਾਹਿਬ ਉੱਧਰਲੀ ਸਾਈਡ ਡਿਊਟੀ ਸੀਗੀ ਸਾਡੀ।
ਅੱਛਾ ਜੀ।
ਸੇਵਾ ਲੱਗੀ ਹੋਈ। ਹੁਣ ਦੁਬਾਰੇ ਫੇਰ ਇਹ ਫੇਰ ਆਉਣ ਲੱਗੇ, ਇਹਨਾਂ ਨੂੰ ਹੁਣ ਬੰਦੇ ਬਣਾਉਣੇ ਆਏ ਆ ਅਸੀਂ ਅੱਜ। ਮਹਾਰਾਜ ਨੇ ਡ- ਤੁਹਾਡੇ ਵਾਸਤੇ ਹੀ ਭੇਜਿਆ।
ਅੱਛਾ ਜੀ।
ਐਤਵਾਰ ਕੱਲ ਇੱਥੇ ਦੋ ਤਿੰਨ ਜਣੇ ਸੀਗੇ।
ਤੈਨੂੰ ਪਤਾ ਹੈ ਤੇਰੇ ਤੇ ਚਾਰ ਸੌ ਵੀਹ ਦਾ ਪ- ਤੂੰ ਫੇਰ ਅੱਖ ਜੀ ਮੀ ਚਲੰਨਾ।
ਇਹ ਇੱਕ ਦਿਖਾਵਾ ਕਰਦਾ ਵੀ ਮੈਂ ਮਤਲਬ ਵੀ
ਹਵਾ ਤੇਰੀ ਸਾਰਾ ਕੁਝ ਠੀਕ ਆ।
ਅੱਛਾ ਜੀ।
ਡਾਕਟਰ ਕੋਲ ਲੈ ਕੇ ਚੱਲਾਂ, ਜੇ ਉਹ ਕਹਿ ਦੇਵੇ ਨ- ਮੈਂ ਤੇਰੇ ਐਨਕ ਨਹੀਂ ਲਾਈ। ਕਿੰਨਾ ਚਿਰ ਪਹਿਲਾਂ ਕਿਹਾ ਸੀ ਤੈਨੂੰ ਐਨਕ ਲਾਉਣ ਨੂੰ? ਹੁਣ ਕਿਹਾ ਤੈਨੂੰ?
ਯੋ ਐਨਕ ਐਨਕ ਲਾ ਕੇ ਰੱਖਾ ਤਾਂ ਹਵਾ ਹਵਾ ਬੰਦ ਹੋ।
ਕਦੋਂ ਕਿਹਾ ਸੀ ਤੈਨੂੰ ਐਨਕ ਲਾਉਣ ਨੂੰ? ਕਿੰਨੇ ਸਾਲ ਹੋ ਗਏ?
ਨਹੀਂ, ਦੋ ਤਿੰਨ ਕੁ ਮਹੀਨੇ, ਦੋ ਤਿੰਨ ਮਹੀਨੇ ਹੋਇਆ ਆਪਰੇਸ਼ਨ ਹੋਏ ਨੂੰ।
ਉਹ ਬਾਬਾ, ਤੈਨੂੰ ਜਿਹੜਾ ਤੇਰਾ ਪਹਿਲਾ ਇਲਾਜ ਚੱਲਦਾ ਸੀਗਾ ਜਦ ਤੇਰੇ ਮੋਤੀ ਦਾ ਆਪਰੇਸ਼ਨ ਆ, ਉਹਨੂੰ ਕਿੰਨਾ ਚਿਰ ਹੋ ਗਿਆ?
ਇਹ ਇਹ ਪਹਿਲਾਂ ਇਹ ਪਹਿਲਾਂ ਕਰਵਾਇਆ ਤਾ ਇਹ।
ਫਿਰ ਉਹ ਸਾਲ ਹੋ ਗਿਆ ਨਾ, ਉਹਦਾ ਟਾਈਮ ਹੋ ਗਿਆ ਉਹ ਚੀਜ਼ ਨੂੰ।
ਯੋ ਪਟਿਆਲੇ ਦੇ ਕਰਵਾਈਏ, ਮੁੱਲ ਕੀ ਕਰਵਾਈਏ, ਚਾਰ ਪੰਜ ਹਜ਼ਾਰ ਕੀ ਕਰਵਾਈਏ ਮੁੱਲ ਕੀ ਬਨੂੜ।
ਇਹ ਇਹ ਵੀ ਇਹ ਵੀ ਫ੍ਰੀ ਹੁੰਦਾ।
ਨਹੀਂ, ਬਨੂੜ ਡਾਕਟਰ ਬੈਠੇ ਉਹਨਾਂ ਨੂੰ ਪੁੱਛ ਲਓ।
ਉਹ ਬਾਬਾ, ਅਸੀਂ ਕੈਂਪ ਲਾਉਂਦੇ ਆ ਹਰੇਕ ਸੰਗਰਾਂਦ ਨੂੰ, ਫ੍ਰੀ ਆਪਰੇਸ਼ਨ ਕਰਦੇ ਆ ਅਸੀਂ।
ਹਾਂ। ਨਹੀਂ, ਪੂਰੇ ਡਾਕਟਰ ਬੈਠਾ ਤਾਂ ਹੋਣਾ ਕੋਈ, ਉਸ ਨੂੰ ਦਿਖਾ ਕੇ ਦੇਖ ਲਿਓ ਵੀ ਆਪਰੇਸ਼ਨ ਹੋਏ ਵੀ ਕਿ ਨਹੀਂ।
ਤੂੰ ਹੁਣ ਕੋਈ ਕਰਾਉਣਾ, ਤੇਰਾ ਫ੍ਰੀ ਕਰਾ ਦਿੰਨੇ ਆ। ਬੋਲ, ਗੱਲ ਕਰ। ਹੋਣੇ ਵਾਲਾ ਹੁਣ ਤੇਰੀ ਅੱਖਾਂ ਠੀਕ ਨੇ ਕਿ ਕਰਾਉਣਾ ਆਪਰੇਸ਼ਨ ਕੋਈ?
ਦੋਆਂ ਕਾ ਹੋਗਾ, ਪ- ਬ- ਡਾਕਟਰ ਕਰੇ ਮੁੜ ਕੇ।
ਫਿਰ ਤੂੰ ਹੁਣ ਕਾਹਤੋਂ ਲੋਕਾਂ ਨੂੰ ਤੰਗ ਕਰਦਾ?
ਉਹ ਕਹਿੰਦਾ ਵੀ ਮੁੜ ਕੇ ਲੰਚ ਨਹੀਂ ਪੈਂਦਾ, ਮੁੜ ਕੇ ਨਹੀਂ ਪੈਂਦਾ ਲੰਚ, ਇੱਕ ਵਾਰੀ ਪੈ ਜਾਂਦਾ ਹੈ। ਦੋਵਾਂ ਮਾ ਪੈ ਪਿਆ ਲੰਚ।
ਹੁਣ ਹੋ ਗਿਆ ਨਾ?
ਹਾਂ, ਦੋਵਾਂ ਮਾ ਪੈ ਪਿਆ।
ਹੁਣ ਠੀਕ ਨੇ ਨਾ ਅੱਖਾਂ ਤੇਰੀਆਂ?
ਹਾਂ, ਇੱਥੇ ਦਿਖ ਰਿਹਾ ਬਸ, ਇੱਥੇ ਘੱਟ ਦਿਖਾ।
ਮਤਲਬ ਹੁਣ ਤੇਰਾ ਇਲਾਜ ਤਾਂ ਨਹੀਂ ਹੋਣੇ ਵਾਲਾ ਕੋਈ?
ਨਾ ਕੋਈ ਇਲਾਜ।
ਫਿਰ ਤੂੰ ਲੋਕਾਂ ਨੂੰ ਕਿਉਂ ਤੰਗ ਕਰਦਾ?
ਫਿਰ ਮੈਂ ਦਵਾਈ ਦਵਾਈ ਲੈਣੀ ਮੈंने।
ਕਿੰਨਾ ਚਿਰ ਖਾਣ ਨੂੰ ਕਿਹਾ ਤੈਨੂੰ ਦਵਾਈ?
ਦਵਾਈ ਤਾਂ ਮੈਂ ਯੋ
ਖੜ ਜਾ, ਮੈਂ ਡਾਕਟਰ ਨਾਲੇ ਪੁੱਛਦਾ। ਆਹ ਦਵਾ, ਆਹ ਪੱਤੇ ਫੜ ਮਾੜੇ ਜਿਹੇ।
ਹਾਂ ਵਾਂ ਪੁੱਛ ਲਿਓ, ਪੁੱਛ ਲਿਓ।
ਕਿੰਨਾ ਚਿਰ ਖਾਣ ਨੂੰ ਕਿਹਾ ਦਵਾਈ ਉਹਨੇ ਤੈਨੂੰ?
ਦਵਾਈ ਤਾਂ ਚ- ਚਲੀ ਜਾ, ਜਾਂ ਦਵਾਈ ਖਾਣਾ ਤਾਂ ਮਾੜਾ ਫਾਇਦਾ ਹੋ ਜਾ, ਜੇ ਨਹੀਂ ਖਾਂਦਾ ਤਾਂ ਉਸ ਤਰ੍ਹਾਂ ਵੀ ਹੋ ਜਾਵੇ।
ਉਹ ਬਾਬਾ, ਫਿਰ ਇਹ ਤਾਂ ਫ੍ਰੀ ਮਿਲਦੀ ਹੈ, ਤੂੰ ਲੋਕਾਂ ਨੂੰ ਕਿਉਂ ਤੰਗ ਕਰਦਾ ਯਾਰ ਉਰੇ?
ਲਿਖੀ ਵੀ ਤਾਂ ਹੈ ਉੱਪਰ ਮੁੱਲ ਕੀ, ਜੋ ਲਿਖੀ ਵੀ ਜ- ਇਹ
ਯਾਰ ਕਮਾਲ ਦੀ ਗੱਲ ਆ। ਆਹ ਪੜਨਾ ਆਉਂਦਾ ਤੈਨੂੰ?
ਨਾ।
ਜਿਹੜੇ ਇਹ ਪੱਤੇ ਨੇ ਨਾ, ਇਹ ਕਿਸੇ ਵੀ ਆਮ ਆਦਮੀ ਕਲੀਨਿਕ 'ਚ ਮੁਫਤ ਮਿਲਦੇ ਨੇ। ਇਹ ਹੁਣ ਤੇਤੋਂ ਅਗਲੇ ਨੇ ਪੈਸੇ ਲਏ ਨੇ ਜਾਂ ਨਹੀਂ ਲਏ, ਇਹ ਰੱਬ ਜਾਣਦਾ ਜਾਂ ਤੂੰ ਜਾਣਦਾ।
ਇਹ ਲਿਖੇ ਵੇ ਉੱਪਰ, ਇਹ ਲਿਖੇ ਵੇ, ਪੜ੍ਹ ਕੇ ਤਾਂ ਦੇਖ ਲਿਓ, ਲਿਖੇ ਵੇ ਉੱਪਰ। ਇਹ ਦੋ ਸੌ ਰੁਪਇਆ ਲਿਖਿਆ ਵਾ, ਦੇਖੀ।
ਯਾਰ ਮੈਂ ਤੈਨੂੰ ਕਿੱਥੇ ਲਿਖਿਆ ਵਾ ਦੋ ਸੌ ਰੁਪਈਆ?
ਇਸ- ਇਸ ਪਰ ਲਿਖਿਆ।
ਆਹ ਫੜ ਪਹਿਲਾਂ, ਆਹ ਫੜ, ਪੱਤੇ ਫੜ।
ਬਿੱਲ ਪਰ ਲਿਖਿਆ ਵਾ, ਯੋ ਯੋ ਬਿੱਲ ਪਰ ਲਿਖਿਆ ਵਾ, ਯੋ ਲਿਖਿਆ, ਯੋ ਲਿਖਿਆ ਵਾ, ਨਾਲੇ ਮੋਹਰ ਲੱਗੀ ਵੀ ਇਸਕੀ, ਯੋ ਮੋਹਰ ਲਾਈ ਵੀ ਉਹਨਾਂ ਨੇ। ਨਹੀਂ ਤਾਂ ਪੁੱਛ ਲਿਓ।
ਖੜੇ ਆ, ਦਿਖਾਈ ਇੱਕ ਮਿੰਟ।
ਨਹੀਂ ਤਾਂ ਉੱਥੇ ਪੁੱਛ ਲਿਓ, ਪੀਜੀਆਈ ਪੁੱਛ ਲਿਓ ਚੱਲ ਕੇ।
ਉਹ ਇੱਕ ਮਿੰਟ ਚੁੱਪ ਦਾ ਕਰ ਜਾ ਯਾਰ, ਮਾੜਾ ਦੇਖਦਾ ਲੈਣ ਦੇ ਮੈਨੂੰ। ਪਰ
ਹਾਂ ਹਾਂ, ਦੇਖ ਲਿਓ ਜੀ, ਦੇਖ ਲਓ, ਜਿਸ ਤਰ੍ਹਾਂ ਮਰਜ਼ੀ ਦੇਖੋ।
ਇਹ ਇਹਦਾ ਤਾਂ ਬਿੱਲ ਹੀ ਨਹੀਂ ਹੈਗਾ ਬਾਬਾ।
ਹੈ?
ਇਹਦਾ ਤਾਂ ਬਿੱਲ ਹੀ ਨਹੀਂ ਹੈਗਾ।
ਯੋ ਜਿਹੜੀ ਸੀਸੀ ਹੈ, ਸੀਸੀ ਦਾ ਬਿੱਲ ਬਣਿਆ ਵਾ ਉੱਪਰ ਸੀਸੀ ਦਾ ਯੋ।
ਮੈਂ ਤੈਨੂੰ ਪੱਤਿਆਂ ਦੀ ਗੱਲ ਕਰਦਾ, ਤੂੰ ਫੇਰ ਬੇਵਕੂਫ ਬਣਾਉਣ ਲੱਗ ਗਿਆ।
ਆਹੋ ਆਹੋ।
ਮੈਂ ਤੈਨੂੰ ਪੱਤੇ ਕਿਹਾ ਨਾ ਫ੍ਰੀ ਮਿਲਦੇ ਨੇ।
ਹਾਂ, ਪੱਤੇ ਤਾਂ ਫ੍ਰੀ ਮਿਲਦੇ ਆ, ਯੋ ਲਿਖੀ ਵੀ ਹੈ, ਯੋ ਦੋ ਲਿਖੀ ਵੀ, ਹਾਂ ਬਾਤ ਸੱਚੀ ਹੈ, ਸੱਚੀ ਬਾਤ ਹੈ। ਯੋ ਯੋ ਫ੍ਰੀ ਮਿਲੀ ਹੈ, ਮਿਲਦੀ ਹੈ, ਔਰ ਯੋ ਯੋ ਸੀਸੀ ਲਿਖੀ ਵੀ ਉੱਪਰ ਇਸਕੇ।
ਮੈਂ ਤੈਨੂੰ ਕੀ ਕਹਿ ਰਿਹਾ ਜਦ ਵੀ ਪੱਤੇ ਫ੍ਰੀ ਮਿਲਦੇ ਨੇ, ਕਿਹਾ ਕਿ ਨਹੀਂ ਕਿਹਾ ਤੈਨੂੰ?
ਹਾਂ, ਕਿਆ ਹੈ, ਕਿਆ ਹੈ?
ਫੇਰ ਫੇਰ ਹੁਣ ਸ਼ੀਸ਼ੀ ਵੱਲ ਨੂੰ ਕਹਿੰਦਾ, ਮੈਂ ਤਾਂ ਸ਼ੀਸ਼ੀ ਦੀ ਗੱਲ ਕਰਦਾ।
ਕਿਆ ਹੈ? ਜਾਂ ਪੁੱਛ ਲਿਓ ਜਾ ਕੇ, ਜਿ- ਜਿਸ ਤਰ੍ਹਾਂ ਮਰਜ਼ੀ ਪੁੱਛ ਲਓ ਡਾਕਟਰ।
ਬਾਬਾ ਮੇਰੀ ਗੱਲ ਸੁਣ ਲਾ, ਤੂੰ ਹੁਣ ਇੱਥੇ ਭੀਖ ਮੰਗਣੀ ਹੈ ਤਾਂ ਤੈਨੂੰ ਆਸ਼ਰਮ ਭੇਜ ਦਿੰਦੇ ਆ, ਤੇਰਾ ਨਹੀਂ ਗੁਜ਼ਾਰਾ ਚੱਲਦਾ, ਉੱਥੇ ਤੈਨੂੰ ਸ਼ੀਸ਼ੀ ਵੀ ਮਿਲੀ ਜਾਊਗੀ, ਉੱਥੇ ਰਹਿ ਵੀ ਲਈ, ਆਪਣਾ ਸੇਵਾ ਕਰੀ ਜਾਈ, ਸਾਰੀ ਜ਼ਿੰਦਗੀ ਉੱਥੇ ਕੱਟੀ ਬਾਕੀ ਆਪਣੀ, ਉਰੇ ਨਾਲੇ ਲੋਕਾਂ ਨੂੰ ਤੰਗ ਕਰਦਾ।
ਅੱਛਾ ਜੀ, ਅੱਛਾ।
ਜਾਂ ਤੇਰੇ ਤੇ ਅਸੀਂ ਪੁਲਿਸ ਕਾਰਵਾਈ ਕਰਾ ਦਿੰਦੇ ਆ, ਜਾਂ ਆਪਣੀ ਕੁੜੀ ਕੋਲ ਚੱਲ ਜਾ।
ਅੱਛਾ ਜੀ, ਚੰਗਾ ਜੀ, ਚਲੋ।
ਆਪਣੇ ਪਰਿਵਾਰ ਦੇ ਜੀ ਕੋਲ ਚੱਲ ਜਾ, ਉਰੇ ਨਹੀਂ ਲੋਕਾਂ ਨੂੰ ਐਵੇਂ ਤੰਗ ਕਰਦਾ।
ਠੀਕ ਹੈ ਜੀ।
ਕੋਈ ਚੋਰੀ ਚੋਰੀ ਹੋਊਗੀ, ਤੇਰੇ ਤੇ ਪਰਚਾ ਪਵਾ ਦੇਣਾ ਸੀ ਉਰੇ। ਕਿਸੇ ਨੇ ਕਹਿ ਤਾ ਨਾ ਮੇਰਾ ਬਟੂਆ ਕੱਢ ਹੋ ਗਿਆ, ਮੇਰਾ ਮੋਬਾਈਲ ਕੱਢ ਹੋ ਗਿਆ, ਤੇਰੇ ਤੇ ਪਰਚਾ ਪਵਾ ਦੇਣਾ।
ਹਾਂ, ਔਖਾ ਹੋ ਜਾਣਾ ਜੀ, ਔਖਾ ਹੋ ਜਾਣਾ, ਸੱਚੀ ਗੱਲ ਜੀ ਤੁਹਾਡੀ।
ਤੁਸੀਂ ਸਾਨੂੰ ਫੋਨ ਨੰਬਰ ਦਿਓ, ਜੇ ਕੋਈ ਆਊਗਾ ਮੈਂ ਤੁਹਾਨੂੰ ਫੋਨ ਕਰਕੇ।
ਹਾਂਜੀ, ਦੇ ਦੇ ਕੇ ਜਾਣਾ ਜੀ ਤੁਹਾਨੂੰ।
ਅੱਛਾ ਜੀ।
ਬੋਲ ਹੁਣ।
ਹਾਂ, ਫਿਰ ਮੈਂ ਕੁੜੀ ਪੇ ਚਲਾ ਜਾ, ਹੋਰ ਕਿਆ ਕਹਾਂ?
ਆਸ਼ਰਮ ਨਹੀਂ ਜਾਣਾ?
ਹੈ ਨਾ, ਮੈਂ ਉੱਥੇ ਕਿਆ ਕਰਾਂਗਾ? ਮੈਂ ਦਵਾਈ ਲੈ ਕੇ ਆਪਣਾ ਆਰਾਮ ਕਰ ਲਾਂਗਾ। ਔਰ ਜਾਓ ਉਰੇ ਤੇ ਦਵਾਈ ਦਵਾ ਦਿਓ, ਮੈਂ ਦਵਾਈ ਲੈ ਜਾ, ਥੋਕ ਦੁਕਾਨ ਤੇ ਮਿਲ ਜਾਏਗੀ ਉਹ ਸੀਸੀ।
ਨਹੀਂ। ਅਸੀਂ ਤਾਂ ਬਾਬਾ ਇੱਕੇ ਕੰਮ ਕਰ ਸਕਦੇ ਹਾਂ, ਉਹ ਕਰ ਦਿੰਨੇ ਆ, ਦੱਸ।
ਅੱਛਾ ਜੀ।
ਜਿਹੜਾ ਸਾਡਾ ਕੰਮ ਆ।
ਅੱਛਾ ਜੀ।
ਬੋਲ, ਕਰ ਦਈਏ?
ਕਿਆ ਕੰਮ ਜੀ?
ਹੈਂ?
ਕਿਆ ਕੰਮ?
ਅਸੀਂ ਮੋਰ ਬਣਾਉਂਦੇ ਆ ਬੰਦਿਆਂ ਦਾ।
ਚਲੋ ਜੀ, ਚਲੋ, ਕੋਈ ਗੱਲ ਨਹੀਂ।
ਦੱਸ ਦੇ ਜੇ ਮੋਰ ਬਣਨਾ ਤਾਂ।
ਨਾ ਫਿਰ ਨਾ, ਮੈਂ ਆਪਣੀ ਕੁੜੀ ਭਾਈ ਚਲਿਆ ਜਾ।
ਵਧੀਆ ਉੱਡਦਾ ਫਿਰੀ ਜਾਇਆ ਕਰੀ। ਕਦੇ ਉਹ ਡਾਲ ਤੇ, ਕਦੇ ਉਹ ਡਾਲ ਤੇ।
ਉਹਨੂੰ ਹੱਥ ਬੰਨ ਕੇ ਕਹਾਂਗਾ ਵੀ ਮੈਨੂੰ ਦਵਾਈ ਦਵਾ ਦਿਆ ਕਰੋ ਬਈ ਮੈਂ ਘਰ ਬੈਠ ਜਾਂ, ਬਸ ਤੁਰ ਕੇ ਆਇਆ। ਹਾਂ।
ਇੰਨਾ ਕੁ ਤਾਂ ਕਰ ਹੀ ਸਕਦਾ ਤੇ ਜਨਮ ਦਿੱਤਾਗਾ।
ਹਾਂਜੀ।
ਆਦਤ ਜਿਹੜੀ ਨਾ ਜਾਂਦੀ ਨਹੀਂ ਹੁੰਦੀ ਮਾੜੀ।
ਬਾਬਾ ਗੱਲ ਸੁਣ, ਕੁੜੀ ਤੇ ਵੀ ਬੋਝ ਬਣਨ ਦੀ ਲੋੜ ਨਹੀਂ ਹੈਗੀ। ਮੇਰੀ ਗੱਲ ਸੁਣ ਲੈ ਧਿਆਨ ਨਾਲ, ਕੰਨ ਖੋਲ ਕੇ, ਹੁਣ ਦੁਬਾਰੇ ਨਾ ਮੈਨੂੰ ਪੁੱਛੀ ਜਾਈਂ।
ਅੱਛਾ ਜੀ।
ਪੰਜਾਹ ਰੁਪਏ ਲਾ ਕੇ ਤੇਰਾ ਆਧਾਰ ਕਾਰਡ ਡੁਪਲੀਕੇਟ ਨਿਕਲ ਆਊਗਾ।
ਅੱਛਾ ਜੀ।
ਠੀਕ ਆ?
ਹਾਂ ਜੀ, ਹਾਂ।
ਇਹ ਆਮ ਆਦਮੀ ਕਲੀਨਿਕ ਤੋਂ ਫ੍ਰੀ ਦਵਾਈ ਮਿਲਦੀ ਆ।
ਅੱਛਾ ਜੀ।
ਠੀਕ ਆ।
ਅੱਛਾ ਜੀ, ਅੱਛਾ, ਬਹੁਤ।
ਜੇ ਕੋਈ ਅੱਖਾਂ ਦੀ ਦਵਾਈ ਲੈਣੀ ਆ ਤਾਂ ਗੁਰੂ ਘਰਾਂ 'ਚ ਹਰੇਕ ਦਸਵੀਂ ਨੂੰ ਸੰਗਰਾਂਦ ਨੂੰ ਕੈਂਪ ਲੱਗਦੇ ਨੇ, ਉੱਥੇ ਦਿਖਾ ਲਾ।
ਅੱਛਾ ਜੀ, ਅੱਛਾ। ਅੱਛਾ ਜੀ, ਹਾਂ, ਨਹੀਂ ਹੋਗਾ ਆਪਰੇਸ਼ਨ ਤਾਂ ਹੋਈ ਪਿਆ ਦੁਆ ਕੇ, ਪਰ ਦਵਾਈ ਪਾ- ਦਵਾਈ ਪਾਣੀ ਪਏਗੀ ਨਾ ਮਾਂ।
ਦਵਾਈ ਆ ਤੂੰ ਪੰਜ ਸੌ ਹਜ਼ਾਰ ਰੁਪਇਆ ਰੋਜ਼ ਇਕੱਠਾ ਕਰਦੇ ਹੋ ਤੁਸੀਂ, ਠੀਕ ਆ?
ਪਾਣੀ ਰੱਬ ਨਾ ਇਹ ਜਿਹਾ ਕੰਮ ਕਰੋ।
ਦੋ ਸੌ ਰੁਪਏ ਦੀ ਤੂੰ ਕਹਿੰਦਾ ਦਵਾਈ, ਉਹ ਵੀ ਤੇਰੀ ਹੈ ਨਹੀਂ ਗੀ। ਆਹ ਤੈਨੂੰ ਫ੍ਰੀ ਮਿਲਦੀਆਂ ਨੇ ਗੋਲੀਆਂ, ਤੂੰ ਜ਼ਿਆਦਾ ਐਵੇਂ ਬੇ-
ਹਾਂ, ਇਹ ਸੀਸੀ ਲਿਖੀ ਵੀ ਉੱਪਰ।
ਇਹ ਕਿੰਨੇ ਦਿਨ ਹੋ ਗਏ ਖਤਮ ਹੋਈ ਨੂੰ?
ਇਹ ਡਾਕਟਰ ਨੂੰ ਪੁੱਛ ਲਓ, ਸੀਸੀ ਲਿਖੀ ਵੀ ਉੱਪਰ।
ਮੈਨੂੰ ਪੜ੍ਹਨਾ ਆਉਂਦਾ।
ਅੱਛਾ ਜੀ, ਅੱਛਾ ਜੀ, ਹਾਂ ਹਾਂ ਹਾਂ।
ਮੈਂ ਤੈਨੂੰ ਜਿਹੜੀ ਗੱਲ ਕਿਹਾ ਵੀ ਆਹ ਤੈਨੂੰ ਇਹ ਵੀ ਇਹ ਕਿਸੇ ਹੋਰ ਕੰਪਨੀ 'ਚ ਦੇ ਦੇਣਗੇ ਉਹ।
ਅੱਛਾ ਜੀ।
ਆਹ ਫੜੀ ਮਾੜਾ ਜਿਹਾ, ਦੇਖਾਂ ਕੀ ਹੈ ਇਹ 'ਚ ਤੇਰੀ ਸ਼ੀਸ਼ੀ ਕਿ- ਕਾਹਦੀ ਦਵਾਈ ਆ?
ਹਾਂ ਦਵਾਈਆਂ ਗੋਲੀਆਂ ਹਾਂ, ਦੋ ਤਿੰਨ ਗੋਲੀਆਂ ਪਈਆਂ, ਦੋ ਤਿੰਨ ਗੋਲੀਆਂ ਪਈਆਂ ਨੂੰ।
ਇਹ 'ਚ ਹੈਗੀਆਂ ਤਾਂ ਹੈਗੀਆਂ ਗੋਲੀਆਂ।
ਇਹ ਤਿੰਨ ਤਿੰਨ ਗੋਲੀਆਂ ਲੱਗੀਆਂ ਇੱਕ ਦਿਨ ਕੀਆਂ, ਇੱਕ ਦਿਨ ਕਿਹਾ ਤਿੰਨ ਗੋਲੀਆਂ ਲਗਾ ਜੀ, ਤਿੰਨ ਗੋਲੀਆਂ।
ਇਹ ਆ ਕੋ ਖਾਂਦਾ ਏ।
ਰੱਬ ਨਾ ਇਹੋ ਜਿਹਾ ਕੰਮ ਕਰਵਾ। ਹਾਂ ਜੀ ਹਾਂ, ਬਸ ਕੁੜੀ ਕੋਲ ਚਲਿਆ ਜਾਵਾਂਗਾ, ਕਹਾਂਗਾ ਵੀ।
ਤੈਨੂੰ ਇਹ ਵੀ ਨਾ ਉੱਥੇ ਕਿਸੇ ਹੋਰ ਕੰਪਨੀ 'ਚ ਦੇ ਦੇਣਗੇ ਉਹ। ਹੁਣ ਦੱਸ ਵੀ ਕੀ ਕਰਨਾ, ਆਸ਼ਰਮ ਲੈ ਚੱਲੀਏ ਤੈਨੂੰ ਕਾ ਥਾਣੇ ਲੈ ਚੱਲੀਏ ਜਾਂ ਆਪਣੀ ਕੁੜੀ ਕੋਲ ਜਾਣਾ ਤੈਂ?
ਮੈਂ ਕੁੜੀ ਪਾ ਚਲਿਆ ਜਾਵਾਂਗਾ ਜੀ, ਮੈਨੂੰ
ਫਿਰ ਚੜ ਜਾ ਬੱਸ ਹੁਣੇ ਚੱਲ ਜਾ ਇੱਥੋਂ, ਬਣ ਜਾ ਬੰਦਾ।
ਅੱਛਾ ਜੀ, ਅੱਛਾ ਜੀ।
ਆ ਐਨਕ ਜੀ ਉਰੇ ਲਾ ਕੇ ਨਾਟਕ ਨਾ ਕਰੀ ਹੁਣ।
ਅੱਛਾ ਜੀ।
ਕੋਈ ਪ੍ਰੋਬਲਮ ਨਹੀਂ ਤੈਨੂੰ, ਠੀਕ ਆ?
ਅੱਛਾ ਜੀ, ਧੰਨਵਾਦ, ਬਹੁਤ ਅੱਛੀ, ਬਹੁਤ ਅੱਛੀ, ਬਹੁਤ।
ਜੇ ਕਰਨਾ ਆਪਰੇਸ਼ਨ ਦੱਸ ਦੇ, ਉਰੇ ਪਾ ਲੈਂਦੇ ਆਪਰੇਸ਼ਨ ਥੀਏਟਰ 'ਚ ਤੈਨੂੰ। ਕੋਈ ਹੈਗੀ ਆ ਨੁਕਸ ਨਕਸ ਕੋਈ ਇਹ ਹੈ ਕਰਨਾ ਕੋਈ?
ਨਾ।
ਅਸੀਂ ਓਪਨ ਸਰਜਰੀ, ਇੱਕ ਓਪਨ ਹਾਰਟ ਸਰਜਰੀ ਹੁੰਦੀ ਹੈ ਨਾ।
ਅੱਛਾ ਜੀ।
ਅਸੀਂ ਓਪਨ ਸਰਜਰੀ ਕਰਦੇ ਹਾਂ।
ਅੱਛਾ ਜੀ।
ਓਪਨ 'ਚ ਮਤਲਬ ਖੁੱਲੇ 'ਚ।
ਅੱਛਾ ਜੀ।
ਉਰੇ ਹੀ ਕਰ ਦਿੰਦੇ ਆ ਤੇਰਾ ਪਾ ਕੇ, ਜੇ ਕੋਈ ਹੈਗੀ ਆ ਪ੍ਰੋਬਲਮ।
ਨਾ ਕੋਈ ਪ੍ਰੋਬਲਮ, ਅੱਖਾਂ ਕਾ ਤਾਂ ਬਸ ਅੱਖਾਂ ਕਾ ਹੋ ਲਿਆ ਆਪਰੇਸ਼ਨ।
ਹਾਂ, ਬਸ।
ਮੁੜ ਕੇ ਕਹਾਂ ਲੰਚ ਨਹੀਂ ਪੈਂਦਾ ਇਸ ਮਾਂ। ਹਾਂ।
ਲੈਂਜ ਕਾਹਦੇ ਵਾਸਤੇ ਪਾਉਣਾ ਤੈਂ?
ਨਹੀਂ ਪੈਂਦਾ ਨਹੀਂ ਹੁਣ।
ਪਾਉਣਾ ਕਾਹਦੇ ਵਾਸਤੇ ਆ?
ਉਹ ਅੱਖਾਂ ਤੇ ਮਕਾ ਇਸਮਾ ਇਸਮਾ ਮਕਾ ਦਵਾਈ ਦੂਈ ਪਾ ਦਿਓ ਕੋਈ ਦਵਾਈ, ਮਕਾ ਮਾੜੀ ਜੀ ਪਾ ਦਿਓ ਇਸਮਾ ਕੋਈ।
ਬਹੁਤ ਆ ਹੁਣ ਤੈਂ ਦੱਸ ਅੱਖਾਂ ਦੇ ਹੁਣ ਤੈਨੂੰ ਕੰਮ ਚਲਾਊ ਦਿਖਦਾ ਨਾ ਪੂਰਾ?
ਹਾਂ, ਦਿਖਦਾ ਰਿਹਾ ਇੱਥੇ।
ਬਸ ਫਿਰ ਹੋਰ ਤਾਂ ਦੱਸ ਨਿਸ਼ਾਨੇ ਲਾਉਣੇ ਨੇ ਤੈਂ?
ਹਾਂ ਜੀ, ਨਾ ਜੀ, ਹਾਂ ਠੀਕ ਹੈ।
ਆ ਬਸ ਫਿਰ ਜਾ ਆਪਣਾ ਤੇਰਾ ਕੰਮ ਸਰਦਾ, ਲੋਕ ਉਹ ਵੀ ਦੇਖ ਲੈ ਜਿਹੜੇ ਬਿਨਾਂ ਅੱਖਾਂ ਤੋਂ ਫਿਰਦੇ ਨੇ।
ਸੱਤਰ ਸਾਲ। ਹਾਂ ਜੀ, ਹਾਂ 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 ਜੀ ਹਾਂ।
ਤਾਂ ਤੀਰ ਅੰਦਾਜ਼ੀ ਕਰਨੀ ਆ ਮੈਂ?
ਹੈ?
ਤੀਰ ਅੰਦਾਜ਼ੀ ਤਾਂ ਨਹੀਂ ਕਰਨੀ ਕਿਤੇ, ਤੀਰ ਤਾਂ ਨਹੀਂ ਚਲਾਉਣੇ?
ਨਾ ਜੀ ਨਾ, ਕਿਆ ਕਰਾਂ।
ਮੈਂ ਜ਼ਿਆਦਾ ਨਿਗਾਹ ਤੇਜ਼ ਕਰਨ ਨੂੰ ਫਿਰਦਾ।
ਨਾ ਜੀ ਨਾ।
ਚੱਲ ਫਿਰ।
ਅੱਛਾ ਜੀ, ਅੱਛਾ, ਬਹੁਤ ਧੰਨਵਾਦ ਬਾਈ ਜੀ, ਬਹੁਤ।
ਧੰਨਵਾਦ ਤੇਰਾ।
ਅੱਛਾ।
ਹੁਣ ਮੁੜ ਕੇ ਜੇ ਦਿਖ ਗਿਆ ਨਾ, ਫਿਰ ਅਸੀਂ ਤੈਨੂੰ ਪੁੱਛਣਾ ਨਹੀਂ।
ਅੱਛਾ ਜੀ।
ਫਿਰ ਅਸੀਂ ਆਪਣੀ ਮਰਜ਼ੀ ਨਾਲ ਕਾਰਵਾਈ ਕਰਾਂਗੇ।
ਤੁਸੀਂ ਨੰਬਰ ਦਿਓ ਮੈਂ।
ਇੱਧਰ ਮੱਥਾ ਟੇਕ ਦੇ ਇੱਕ ਵਾਰ ਬਾਬਾ ਜੀ ਨੂੰ, ਕਹ ਬਾਬਾ ਜੀ ਅੱਜ ਤੋਂ ਬਾਅਦ ਨਹੀਂ ਮੈਂ ਲੋਕਾਂ ਨੂੰ ਤੰਗ ਕਰਦਾ।
ਮਹਾਰਾਜ ਸੱਚੇ ਨਾਮ ਤੋਂ ਸਭ ਕੁਝ ਹੈ।
ਰੱਬ ਇਹੋ ਜਿਹਾ ਟਾਈਮ ਵੀ ਨਾ ਦੇਵੇ। ਪਰਮਾਤਮਾ ਤੈਨੂੰ ਮਾੜਾ ਟਾਈਮ ਵੀ ਨਹੀਂ ਦੇਵੇ।
ਹਾਂ ਜੀ ਹਾਂ, ਇਹ ਸੱਚੇ ਪਾਤਸ਼ਾਹ।
ਪਤਾ ਨਹੀਂ ਭਰਾਵਾ ਤੂੰ ਕਿਹੜੇ ਪਹਿਲਾਂ ਪੁਰਾਣੇ ਪਾਪ ਭੁਗਤ ਰਿਹਾ ਜਿਹੜਾ ਭਟਕ ਰਿਹਾ।
ਹਾਂ, ਬਸ। ਹਾਂ।
ਤੂੰ ਹੋਰ ਨਾ ਸਹੇੜ, ਰੱਬ ਦਾ ਨਾਮ ਲੈ, ਆਪਣੀ ਕੁੜੀ ਕੋਲ ਬੈਠ, ਉੱਤੇ ਉਹਦੇ ਜਵਾਕ ਜਵੂਕ ਖੜਾ, ਉਹਨਾਂ ਦੇ ਕੰਮ ਕਰ ਕਰ, ਰੋਟੀ ਖਾ ਆਪਣੀ, ਗੱਲ ਖਤਮ।
ਹਾਂ ਜੀ, ਕਿਆ ਪਤਾ ਪਿਛਲੇ ਜਨਮ ਮਾ ਕਿਆ ਮਾੜਾ ਕਰਿਆ ਬਾਬਾ।
ਪਰ ਉਹ ਤੂੰ ਹੋਰ ਫੇਰ ਲੱਗਿਆ ਹੋਇਆ।
ਹਾਂ ਜੀ।
ਜੇ ਤੈਨੂੰ ਕੁੜੀ ਨਹੀਂ ਸਾਂਭਦੀ, ਤੈਨੂੰ ਐ ਔਖਾ ਲੱਗਦਾ ਕੁੜੀ ਕੋਲ ਰਹਿਣਾ, ਫਿਰ ਦੱਸ ਦੇ, ਤੈਨੂੰ ਆਸ਼ਰਮ ਭੇਜ ਦਿੰਨੇ ਆ।
ਨਹੀਂ ਸਾਂਭ ਲੇਗੀ, ਮੈਂ ਭਾਂਡੇ ਭੁੰਡੇ ਮਾਂਜ ਲੈ ਕਰਾਂਗਾ ਕਿਸੇ ਕੇ।
ਹਾਂ ਬਾਈ, ਕੋਈ ਨਹੀਂ, ਉਹ ਕੋਈ ਹਰਜ ਨਹੀਂ ਯਾਰ, ਜਦ ਅਗਲੇ ਦੇ ਰੋਟੀ ਖਾਣੀ ਆ।
ਹਾਂ ਹਾਂ ਜੀ ਹਾਂ।
ਇਹੀ ਤੂੰ ਪਹਿਲਾਂ ਸੋਚ ਰਿਹਾ ਤਾਂ ਕਿਉਂ ਮੰਗਣ ਲੱਗਾ?
ਮੈਂ ਮੈਂ ਕੁੜੀ ਨੂੰ ਕਹਿ ਦਿਆਂਗਾ ਵੀ ਮੈਨੂੰ ਕਿਤੇ ਦੁਕਾਨ ਤੇ ਬਿਠਾ ਦਿਓ, ਭਾਂਡੇ ਭੁੰਡੇ ਧੋ ਦਿਆ ਕਰਾਂਗਾ ਬਈ ਮਾੜਾ ਮੋਟਾ ਅੱਗੇ।
ਆਓ ਕਿਸੇ ਦੇ ਲਵਾ ਦੇਣਗੇ ਤੈਨੂੰ ਦੋ ਚਾਰ ਹਜ਼ਾਰ ਪੰਜ ਹਜ਼ਾਰ ਤੈਨੂੰ ਦੇ ਦਿਆ ਕਰੂ ਅਗਲਾ, ਕਿਸੇ ਦੇ ਲੱਗ ਜੀ।
ਹਾਂ ਹਾਂ ਜੀ ਹਾਂ,
ਮਿਹਨਤ ਕਰਨਾ, ਮਿਹਨਤ ਕਰਨੀ ਚਾਹੀਦੀ ਆ, ਪਰ ਆ ਬੇਵਕੂਫ ਨਾ ਬਣਾ।
ਹਾਂ ਜੀ ਹਾਂ, ਸਹੀ ਗੱਲ ਹੈ ਜੀ, ਸਹੀ ਗੱਲ ਤੁਹਾਡੀ, ਸੱਚੀ ਗੱਲ ਹੈ ਜੀ, ਠੀਕ ਹੈ ਜੀ।
ਹਾਂ ਚੱਲ ਫਿਰ,
ਅੱਛਾ, ਧੰਨਵਾਦ ਧੰਨਵਾਦ ਪਾਤਸ਼ਾਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੂਰਾ punjab ਦੇ।